ਪੰਜਾਬ 'ਚ ਨਵੇਂ ਰਾਜਪਾਲ ਆਉਂਦੇ ਨੇ, ਪੰਜਾਬ ਦੇ ਉੱਚ ਕੋਟੀ ਦੇ ਅਫਸਰਾਂ ਨਾਲ ਉਹ ਮੀਟਿੰਗ ਕਰਦੇ ਨੇ, ਉਹਨਾਂ ਨਾਲ ਵੱਖ-ਵੱਖ ਮੁੱਦਿਆਂ ਤੇ ਉਹਨਾਂ ਨਾਲ ਵਿਚਾਰ ਚਰਚਾ ਕਰ ਰਹੇ ਨੇ, ਪਰ aam aadmi party ਦਾ ਕੋਈ ਇਸ ਮਸਲੇ ਤੇ ਬਿਆਨ ਨਹੀਂ ਆਇਆ। ਪਰ ਜਿਹੜਾ ਬਿਆਨ ਆਇਆ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਇਆ। ਸ਼੍ਰੋਮਣੀ ਅਕਾਲੀ ਦਲ ਕਹਿੰਦੀ ਹੈ ਵੀ ਜਿਹੜਾ ਰਾਜਪਾਲ ਨੇ ਉਹ ਕਿਸ ਆਧਾਰ ਤੇ ਪੰਜਾਬ ਦੇ ਅਫਸਰਾਂ ਨਾਲ ਮੀਟਿੰਗ ਕਰ ਰਹੇ ਨੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਚੰਡੀਗੜ੍ਹ ਮੈਨੂੰ ਕਰੀਬ 20 ਸਾਲ ਹੋ ਗਏ ਨੇ, ਬਾਦਲ ਸਾਹਿਬ ਨੂੰ ਵੀ ਦੋ ਵਾਰ ਮੁੱਖ ਮੰਤਰੀ ਦੇ ਲਾ, ਕੈਪਟਨ ਅਮਰਿੰਦਰ ਸਿੰਘ ਨੂੰ ਵੀ, ਚੰਨੀ ਸਾਹਿਬ ਨੂੰ ਵੀ। ਕਦੀ ਵੀ ਜਿਹੜੇ ਉਸ ਸਮੇਂ ਰਾਜਪਾਲ ਰਹੇ ਨੇ, ਚਾਹੇ ਕਪਤਾਨ ਸਿੰਘ ਸੋਲੰਕੀ, ਚਾਹੇ ਸ਼ਿਵਰਾਜ ਚੌਹਾਨ ਰਹੇ ਹੋਣ, ਚਾਹੇ ਵੀਪੀ ਸਿੰਘ ਬਦਨੌਰ ਹੋਣ, ਚਾਹੇ ਐਸਐਫ ਰੋਡਰਿਗਜ਼ ਰਹੇ ਹੋਣ, ਜਿੰਨੇ ਵੀ ਗਵਰਨਰ ਰਹੇ ਨੇ, ਕਦੀ ਵੀ ਉਹਨਾਂ ਨੇ ਪੰਜਾਬ ਸਰਕਾਰ ਦੇ ਅਫਸਰਾਂ ਨੂੰ ਬੁਲਾ ਕੇ ਮੀਟਿੰਗ ਨਹੀਂ ਕੀਤੀ, ਨਾ ਕਦੀ ਉਹਨਾਂ ਨੇ ਡਿਪਾਰਟਮੈਂਟ ਮੀਟਿੰਗ ਕੀਤੀ। ਹਾਂ, ਲੋੜ ਪੈਣ ਤੇ ਉਹ ਪੰਜਾਬ ਦੇ ਡੀਜੀਪੀ ਨੂੰ, ਲੋੜ ਪੈਣ ਤੇ ਉਹ ਪੰਜਾਬ ਦੇ ਮੁੱਖ ਸਕੱਤਰ ਨੂੰ ਬੁਲਾ ਲੈਂਦੇ। ਜਾਂ ਇੱਕ ਰੂਲ ਪ੍ਰੋਸੀਜਰ ਕੀ ਹੈਗਾ ਕਿ ਜੇ ਗਵਰਨਰ ਨੇ ਕੋਈ ਜਾਣਕਾਰੀ ਲੈਣੀ ਹੈ, ਉਹ ਪ੍ਰੋਪਰ ਚੈਨਲ ਕੀ ਹੈਗਾ, ਤੁਸੀਂ ਰਿਟਨ ਦੇ ਤੌਰ ਤੇ ਐਪਲੀਕੇਸ਼ਨ ਦੇ ਜ਼ਰੀਏ ਮੰਗ ਸਕਦੇ ਹੈਗੇ ਕਿ ਗਵਰਨਰ ਹਾਊਸ ਇਹ ਜਾਣਕਾਰੀ ਚਾਹੁੰਦਾ, ਕੋਈ ਦੇਣੀ ਪੈਂਦੀ। ਤੁਸੀਂ ਬਾਏ ਫੇਸ ਵੀ ਬੁਲਾ ਸਕਦੇ ਹੋ, ਬੁਲਾਉਂਦੇ ਰਹੇ ਨੇ ਔਰ ਮੁੱਖ ਸਕੱਤਰ ਆਉਂਦੇ ਰਹੇ ਨੇ। ਪਰ ਇਹ ਪਹਿਲੀ ਦਫਾ ਹੋਇਆ ਹੈ ਕਿ ਜੇ ਗਵਰਨਰ ਰਾਜ ਛੱਡਦੇ, ਰਾਸ਼ਟਰਪਤੀ ਰਾਜ ਜਦੋਂ ਲੱਗਾ ਉਦੋਂ ਤੇ ਸਾਰੀਆਂ ਪਾਵਰਾਂ ਹੀ ਗਵਰਨਰ ਕੋਲ ਹੁੰਦੀਆਂ ਹੈ। ਜਦੋਂ ਚੁਣੀ ਹੋਈਆਂ ਸਰਕਾਰਾਂ ਦਾ ਸਮਾਂ ਪਹਿਲਾਂ ਸੀ ਜਾਂ ਹੁਣ ਆ, ਕਦੀ ਵੀ ਗਵਰਨਰ ਨੇ ਡਾਇਰੈਕਟ ਤੌਰ ਤੇ ਮੀਟਿੰਗ ਨਹੀਂ ਕੀਤੀ ਹੈਗੀ। ਇਹ ਹੁਣ ਜਿਹੜੇ ਨਵੇਂ gulab chand kataria ਸਾਹਿਬ, ਇਹ ਕੱਲ੍ਹ 15 ਤੋਂ 20 ਜਿਹੜੇ ਡਿਪਾਰਟਮੈਂਟ ਦੇ ਸੈਕਟਰੀ ਬੁਲਾ ਕੇ ਮੀਟਿੰਗ ਕੀਤੀ ਆ, ਇਹ ਸਿੱਧੀ ਦਖਲ ਆ। ਜਿਹੜਾ ਸੰਵਿਧਾਨ ਦਾ ਆਰਟੀਕਲ 153 ਉਹਨੂੰ ਵੱਖਰੇ ਤੌਰ ਤੇ ਡਿਫਾਈਨਡ ਕੀਤਾ ਹੋਇਆ। 167 ਕੀ ਕਹਿੰਦਾ, 163 ਕੀ ਕਹਿੰਦਾ, 153 ਕਹਿੰਦਾ ਹੈਗਾ, ਡਾਇਰੈਕਟ ਜਿਹੜੀ ਆ ਫੰਕਸ਼ਨਿੰਗ ਦੇ ਵਿੱਚ ਕੋਈ ਵੀ ਰਾਜਪਾਲ ਇਹ ਵਾਲਾ ਸਿੱਧੀ ਅਫਸਰ ਨਹੀਂ ਬੁਲਾ ਸਕਦਾ। ਇਹ ਤੇ ਜੇ ਹੁਣ ਸ਼ੁਰੂਆਤ ਕਰ ਦਿੱਤੀ ਤੇ ਕੀ ਕੱਲ੍ਹ ਨੂੰ ਰਾਸ਼ਟਰਪਤੀ ਸਾਰੇ ਸੈਂਟਰ ਸਰਕਾਰ ਦੇ ਅਫਸਰ ਬੁਲਾ ਕੇ ਮੀਟਿੰਗ ਕਰ ਲੇਗੀ? ਪਿੱਛੇ ਜੇ ਮੀਟਿੰਗ ਹੋਈ ਆ ਤੇ ਗਵਰਨਰਾਂ ਨੂੰ ਕਿਹਾ ਗਿਆ ਖਾਸ ਕਰਕੇ ਕਿ ਉੱਥੇ ਜਾ ਕੇ ਢਿਬਰੀ ਟੈਡ ਕਰੋ। ਉਹ ਢਿਬਰੀ ਹੁਣ ਪੰਜਾਬ ਸਰਕਾਰ ਦੀ ਕੀਤੀ ਜਾ ਰਹੀ। ਉਹ ਹੈਰਾਨੀ ਵਾਲੀ ਗੱਲ ਆ ਕਿ ਪੰਜਾਬ ਸਰਕਾਰ ਚੁੱਪ ਕਰਕੇ ਬੈਠੀ ਹੈਗੀ, ਜਿੱਦਾਂ ਗਾਂ ਜਾਂ ਵੱਛਾ ਜਾਂ ਵੱਛੀ ਦੇ ਕੇ ਸ਼ਾਂਤ ਨਹੀਂ ਹੋ ਜਾਂਦੀ, ਉੱਦਾਂ ਵੀ aam aadmi party ਇਸ ਮਸਲੇ ਦੇ ਵਿੱਚ ਚੁੱਪ ਆ। ਔਰ ਇਹ ਜਿਹੜਾ ਮਸਲਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਠਾਇਆ ਗਿਆ dr daljit singh cheema ਹੋਣਾ, ਕਿਉਂਕਿ ਜੇ ਅੱਗੇ ਡਾਇਰੈਕਟ ਹੀ ਗਵਰਨਰ, ਕਿਉਂਕਿ ਗਵਰਨਰ ਆ ਗਏ ਭਾਰਤ ਸਰਕਾਰ ਦੇ ਨਿਯੁਕਤ ਕੀਤੇ ਹੋਏ ਇੱਕ ਵਿਸ਼ੇਸ਼ ਇੱਕ ਪੋਸਟ ਆ, ਜਿੰਨੇ ਸੰਵਿਧਾਨ ਦੀ ਇਹ ਦੇਖਣਾ ਕਿ ਉੱਥੇ ਰੂਲਾਂ ਦੀ ਪਾਲਣਾ ਹੋ ਰਹੀ ਕਿ ਨਹੀਂ ਹੋ ਰਹੀ। ਪਰ ਤੁਸੀਂ ਡਾਇਰੈਕਟ ਜਿਹੜੀ ਇਨਵੋਲਵਮੈਂਟ ਕਰ ਰਹੇ, ਇਹਦਾ ਮਤਲਬ ਹੈ ਕਿ ਸੰਘੀ ਢਾਂਚੇ ਦੇ ਵਿੱਚ ਦਖਲ ਦੇ ਰਹੇ ਹੋ। ਔਰ ਅਕਾਲੀ ਦਲ ਨੇ ਜਿਹੜਾ ਮੁੱਦਾ ਉਠਾਇਆ ਉਹ ਜਾਇਜ਼ ਲੱਗਦਾ।
ਤੁਹਾਡੀ ਗੱਲ ਦੇ ਵਿੱਚੋਂ ਨਾਲ ਹੀ ਸਵਾਲ ਆ ਰਿਹਾ ਹੈਗਾ, ਜੇ ਰਾਜਪਾਲ ਪੰਜਾਬ ਜਾਂ ਕਿਸੇ ਹੋਰ ਵੀ ਸਟੇਟ ਦੇ ਵਿੱਚ ਰਾਜਪਾਲ ਹੈ, ਉਸ ਸਰਕਾਰ ਦੇ ਉੱਚ ਕੋਟੀ ਦੇ ਅਫਸਰਾਂ ਨੂੰ ਨਹੀਂ ਬੁਲਾ ਸਕਦੇ ਹੈਗੇ। ਫਿਰ ਜਿਹੜੇ ਅਫਸਰ ਨੇ ਉਹ ਕਿਸ ਆਧਾਰ ਤੇ ਜਾ ਰਹੇ ਨੇ? ਜੇ ਉਹ ਜਾ ਰਹੇ ਨੇ, ਕੀ ਉਹ ਮਨਾ ਕਰ ਸਕਦੇ ਨੇ? ਫਿਰ ਉਹ ਮਨਾ ਕਿਉਂ ਨਹੀਂ ਕਰ ਰਹੇ ਹੈਗੇ? ਦਿੱਕਤ ਕਿੱਥੇ ਹੈਗੀ ਹੈ?
ਨਹੀਂ, ਮਨਾ ਨਹੀਂ ਕਰ ਸਕਦੇ ਹੈਗੇ। ਦੇਖੋ ਕਿ ਉਹ ਵੀ ਸੰਵਿਧਾਨਕ ਦਾਇਰੇ ਵਿੱਚ ਅਹੁਦੇ ਤੇ ਬੈਠੇ, ਮਨਾ ਨਹੀਂ ਕਰ ਸਕਦੇ, ਲੇਕਿਨ ਗਵਰਨਰ ਨੂੰ ਬੁਲਾਉਣਾ ਨਹੀਂ ਚਾਹੀਦਾ ਹੈਗਾ, ਪਰ ਗਵਰਨਰ ਨੇ ਬੁਲਾਉਣਾ ਸ਼ੁਰੂ। ਹੁਣ ਸਵਾਲ ਹੈ, ਸਾਡੇ ਲਾਗੇ ਗਵਾਂਢੀ ਸੂਬਾ ਹਰਿਆਣਾ, ਕੀ ਹਰਿਆਣੇ ਦੇ ਜਿਹੜੇ ਗਵਰਨਰ ਨੇ, ਕੀ ਉਹ ਅਫਸਰ ਬੁਲਾ ਰਹੇ ਨੇ? ਯੂਪੀ ਦੇ ਜਿਹੜੇ ਗਵਰਨਰ ਨੇ, ਉੱਥੋਂ ਦੇ ਮੁੱਖ ਅਫਸਰਾਂ ਨੂੰ ਬੁਲਾ ਰਹੇ ਨੇ? ਉੱਤਰਾਖੰਡ ਦੇ ਜਿਹੜੇ ਗਵਰਨਰ ਨੇ, ਕੀ ਉਹ ਬੁਲਾ ਰਹੇ ਨੇ? ਹੋ ਸਕਦਾ ਕੱਲ੍ਹ ਨੂੰ ਹਿਮਾਚਲ ਦੇ ਵਿੱਚ ਕਾਂਗਰਸ ਪਾਰਟੀ ਸਰਕਾਰ, ਉੱਥੋਂ ਦਾ ਗਵਰਨਰ ਵੀ ਬੁਲਾ ਲੇ। ਮੈਂ ਤਾਂ ਬੀਜੇਪੀ ਦੀ ਸਰਕਾਰ ਦੀ ਗੱਲ ਕਰਦਾ। ਰਾਜਸਥਾਨ ਦਾ ਗਵਰਨਰ ਕੀ ਰਾਜਸਥਾਨ ਦੇ ਅਫਸਰ ਬੁਲਾ ਰਿਹਾ? ਮੱਧ ਪ੍ਰਦੇਸ਼ ਦਾ ਜਿਹੜਾ ਗਵਰਨਰ ਆ, ਉਹ ਬੁਲਾ ਰਿਹਾ ਹੈਗਾ? ਸਿਰਫ ਤੇ ਸਿਰਫ ਕਿ ਜਿਹੜੇ ਪੰਜਾਬ ਦੇ ਵਿੱਚ ਜਿਹੜੀ ਸ਼ੁਰੂਆਤ ਕੀਤੀ ਗਈ, ਇਸ ਮਸਲੇ ਦੇ ਵਿੱਚ aam aadmi party ਨੂੰ ਸਟਰੋਂਗਲੀ ਜਿਹੜਾ ਇਹਦੀ ਜਾਂ ਨਿਖੇਧੀ ਕਰਨੀ ਚਾਹੀਦੀ ਹੈਗੀ ਆ ਕਿ ਨਹੀਂ, ਔਰ ਪੰਜਾਬ ਸਰਕਾਰ ਨੂੰ ਵੀ ਇਸ ਮਸਲੇ ਦੇ ਵਿੱਚ ਮੌਕਾ ਨਹੀਂ ਦੇਣਾ ਚਾਹੀਦਾ। ਤੁਸੀਂ ਮੌਕਾ ਦੇ ਰਹੇ ਹੋ ਔਰ ਮੌਕਾ ਚੁੱਕ ਰਹੇ ਹੈਗੇ ਨੇ। ਇਹਦੇ ਨਾਲ ਮੈਨੂੰ ਲੱਗਦਾ ਕਿ ਸਰਕਾਰ ਦੀ ਜਿਹੜੀ ਕਨਫਲਿਕਟ ਆ, ਉਹ ਵਧੇਗੀ। ਫਿਰ ਉਹ ਜਿਵੇਂ ਗੱਲ ਬਨਵਾਰੀ ਲਾਲ ਪੁਰੋਹਿਤ ਔਰ ਮੁੱਖ ਮੰਤਰੀ ਦੇ ਵਿਚਕਾਰ ਚੱਲਦੀ ਰਹੀ, ਹੁਣ ਫਿਰ ਪੰਜਾਬ ਸਰਕਾਰ ਤੇ ਰਾਜਪਾਲ ਭਵਨ ਦੇ ਵਿਚਕਾਰ ਚੱਲਦੀ ਰਹੇਗੀ। ਔਰ ਇਹ ਹੈ ਕਿ ਗਵਰਨਰ ਕੀ ਹੁੰਦਾ ਹੈ ਕਿ ਤੁਸੀਂ ਟਾਈਮ ਟੂ ਟਾਈਮ ਬੁਲਾ ਕੇ ਜਾਂ ਕੁਝ ਹੈ ਤੇ ਤੁਸੀਂ ਮੀਟਿੰਗ ਕਰਕੇ ਉਹਨਾਂ ਨੂੰ ਬੁਲਾ ਸਕਦੇ। ਪਹਿਲੇ ਵੀ ਚੀਫ ਸੈਕਟਰੀ ਜਾਂਦੇ ਰਹੇ, ਪਹਿਲੇ ਵੀ ਡੀਜੀਪੀ ਜਾਂਦੇ, ਪਰ ਆਹ ਪਹਿਲੀ ਦਫਾ ਕਿ 20 ਸੈਕਟਰੀ ਬਿਠਾ ਕੇ ਤੁਸੀਂ ਮੀਟਿੰਗ ਕਰ ਰਹੇ ਹੋ ਔਰ ਪੰਜਾਬ ਸਰਕਾਰ ਇਸ ਮਸਲੇ ਦੇ ਵਿੱਚ ਚੁੱਪ ਆ। ਔਰ ਇਸ ਚੁੱਪੀ ਦੇ ਵਿੱਚ ਸਰਕਾਰ ਦਾ ਇਹ ਲੱਗਦਾ ਹੈ ਕਿ ਉਹਨਾਂ ਨੂੰ ਕੋਈ ਆਬਜੈਕਸ਼ਨ ਨਹੀਂ ਆ। ਪਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਮੁੱਦਾ ਉਠਾਇਆ ਗਿਆ, ਉਹ ਬਿਲਕੁਲ ਜਾਇਜ਼ ਲੱਗਦਾ ਹੈਗਾ ਕਿ ਇਵੇਂ ਡਾਇਰੈਕਟ ਜਿਹੜੀ ਸਰਕਾਰ ਦੇ ਕੰਮਾਂ ਕਾਜ ਦੇ ਵਿੱਚ ਜਿਹੜੇ ਗਵਰਨਰ ਆ, ਉਹ ਆਪਣੀ ਫੰਕਸ਼ਨਿੰਗ ਨਹੀਂ ਕਰ ਸਕਦੇ ਹੈਗੇ। ਜੇ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੈ, ਤੁਸੀਂ ਰਿਟਨ ਤੌਰ ਤੇ ਮੰਗ ਸਕਦੇ ਜਾਂ ਤੁਹਾਨੂੰ ਬਰੀਫ ਕਰਨ ਵਾਸਤੇ ਡੀਜੀਪੀ ਜਾਂ ਚੀਫ ਸੈਕਟਰੀ ਆ ਸਕਦੇ। ਲੇਕਿਨ ਜੇ ਰੂਟੀਨ ਵਾਲੀ ਐਕਸਰਸਾਈਜ਼ ਸ਼ੁਰੂ ਕਰ ਦਿੱਤੀ ਹੈਗੀ ਹੈ, ਇਹਦੇ ਨਾਲ ਫਿਰ ਸਰਕਾਰ ਦੀ ਫਿਰ ਸਰਕਾਰ ਦੀ ਚੁਣੀ ਹੋਈ ਸਰਕਾਰ ਦਾ ਕੀ ਫਾਇਦਾ? ਜੇ ਗਵਰਨਰਾਂ ਨੇ ਹੀ ਮੀਟਿੰਗ ਅਫਸਰਾਂ ਦੇ ਨਾਲ ਕਰਨਾ ਤੇ ਫਿਰ ਲੋਕਾਂ ਨੂੰ ਸਰਕਾਰ ਚੁਣਨ ਦੀ ਕੀ ਲੋੜ ਆ? ਔਰ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਕੋਈ ਰਾਸ਼ਟਰਪਤੀ ਰਾਜ ਨਹੀਂ ਲੱਗਾ ਕਿ ਜਿਹੜੇ ਗਵਰਨਰ ਮੀਟਿੰਗ ਬੁਲਾ ਰਹੇ ਹੈਗੇ ਨੇ। ਪਰ ਸਰਕਾਰ ਦੀ ਜਿਹੜੀ ਚੁੱਪ ਆ, ਮੁੱਖ ਮੰਤਰੀ ਭਗਵੰਤ ਮਾਨ ਚੁੱਪ ਨੇ, ਕੀ ਭਗਵੰਤ ਮਾਨ ਸਾਹਿਬ ਕੋਈ ਵੇਲੇ ਦਾ ਇੰਤਜ਼ਾਰ ਕਰ ਰਹੇ ਨੇ, ਕੁਝ ਘੜੀ ਦਾ ਇੰਤਜ਼ਾਰ ਕਰ ਰਹੇ ਨੇ ਕਿ ਕੋਈ ਮੌਕਾ ਆਊਗਾ ਫਿਰ ਹੀ ਜਵਾਬ ਦਿੱਤਾ ਜਾਊਗਾ? ਲੇਕਿਨ ਜਦੋਂ ਦਾ ਸਰਕਾਰ ਇਹ ਸੋਚ ਕੇ ਬੈਠੀ ਆ ਕਿ ਸਾਡੇ ਹੱਥ ਜਦੋਂ ਵੇਲਾ ਆਊਗਾ ਉਦੋਂ ਹੀ ਜਦੋਂ ਬੋਲੋਗੇ, ਤੇ ਕਿਸੇ ਵੇਲੇ ਜਿਹੜਾ ਦੇਰ ਨਾਲ ਫੈਸਲਾ ਲਿਆ ਵੀ ਆ, ਉਦੋਂ ਬਹੁਤ ਦੇਰੀ ਹੋ ਜਾਂਦੀ ਹੁੰਦੀ ਆ। ਤੇ ਮੈਨੂੰ ਲੱਗਦਾ ਕਿ ਇਸ ਮਸਲੇ ਤੇ ਪੰਜਾਬ ਸਰਕਾਰ ਨੂੰ ਆਪਣਾ ਸਟੈਂਡ ਸਪਸ਼ਟ ਕਰਨਾ ਚਾਹੀਦਾ ਔਰ ਇਸ ਮਸਲੇ ਦੇ ਵਿੱਚ ਕਿ ਕੀ ਰਾਜਪਾਲ ਕਿਉਂ ਮੀਟਿੰਗ ਬੁਲਾ ਰਹੇ ਨੇ। ਜੇ ਰਾਜਪਾਲ ਸਾਹਿਬ ਨੂੰ ਕੋਈ ਜਾਣਕਾਰੀ ਚਾਹੀਦੀ ਆ, ਉਹ ਜੇ ਪੁਲਿਸ ਦੇ ਨਾਲ ਰਿਲੇਟਡ ਆ ਤੇ ਡੀਜੀਪੀ ਨੂੰ ਦੇਣੀ ਚਾਹੀਦੀ, ਜੇ ਸਿਵਲ ਪ੍ਰਸ਼ਾਸਨ ਨਾਲ ਮੈਟਰ ਕਰਦੀ ਆ ਤੇ ਮੁੱਖ ਸਕੱਤਰ ਨੂੰ ਦੇਣੀ ਚਾਹੀਦੀ ਹੈਗੀ ਆ। ਪਰ ਜੇ ਡਾਇਰੈਕਟ ਪੰਜਾਬ ਸਰਕਾਰ ਦੇ ਮਸਲਿਆਂ ਦੇ ਵਿੱਚ ਤੁਸੀਂ ਦਖਲ ਦੇ ਰਹੇ ਹੋਗੇ, ਇਹਦੇ ਨਾਲ ਜਿਹੜਾ ਕਨਫਲਿਕਸ਼ਨ, ਜਿਹੜੀ ਆਪਸੀ ਜਿਹੜਾ ਤਣਾਅ ਆ, ਉਹ ਵਧੇਗਾ, ਉਹ ਫਿਰ ਸਟੇਟ ਵਾਸਤੇ ਨੁਕਸਾਨਦੇਹ ਆ।